Ik suneha ਭਾਗ 5। ਇਸ ਦੁਨੀਆ ਦੇ ਵਿੱਚ, ਇਸ ਸਾਰੀ ਕਾਇਨਾਤ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ। ਜਿਵੇਂ ਮਰਜ਼ੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਰਵਾਈਵ ਕਰੋ, ਰਹੋ, ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ, ਕਿਉਂਕਿ ਹਰ ਮੋੜ ਦੇ ਉੱਤੇ ਮੁਸ਼ਕਲਾਂ ਆਉਣਗੀਆਂ, ਹਰ ਮੋੜ ਦੇ ਉੱਤੇ ਤੁਹਾਨੂੰ ਰੋਕਣੇ ਵਾਲੇ, ਟੋਕਣੇ ਵਾਲੇ ਖੜੇ ਮਿਲਣਗੇ। ਤੁਹਾਨੂੰ ਰੋਕਣੇ ਵਾਲੇ ਨੇ ਜਿਹੜੇ, ਉਹ ਤੁਹਾਨੂੰ ਮੁਸ਼ਕਲਾਂ ਨਾਲ ਲੜਨਾ ਸਿਖਾਉਣਗੇ, ਕਿਉਂਕਿ ਜੇ ਉਹ ਤੁਹਾਨੂੰ ਰੋਕਣਗੇ, ਤੁਹਾਨੂੰ ਟੋਕਣਗੇ, ਤਾਂ ਹੀ ਤੁਸੀਂ ਮੁਸ਼ਕਲਾਂ ਨਾਲ ਲੜੋਗੇ, ਅੱਗੇ ਵਧੋਗੇ। ਇੱਕ ਉਦਾਹਰਨ ਆਪਾਂ ਇੱਥੇ ਇਹ ਲੈ ਲੈਂਦੇ ਆ ਵੀ ਜੇ ਤੁਹਾਨੂੰ ਲੋਕ ਟੋਕਣਗੇ ਤਾਂ ਹੀ ਤੁਸੀਂ ਮੁਸ਼ਕਲਾਂ ਨੂੰ ਸਰ ਕਰੋਗੇ, ਤਾਂ ਹੀ ਤੁਸੀਂ ਉਹ ਟੋਏ ਤੋਂ ਛਾਲ ਮਾਰਨੀ ਸਿੱਖੋਗੇ ਜਿਹੜਾ ਟੋਆ ਤੁਹਾਨੂੰ ਲੋਕ ਦਿਖਾ ਰਹੇ ਨੇ ਮੁਸ਼ਕਲਾਂ ਦੇ ਰੂਪ 'ਚ। ਹਾਰਨਾ ਨਹੀਂ, ਲੜਨਾ ਸਿੱਖੋ ਮਜ਼ਬੂਤੀ ਨਾਲ। ਆਪਣਾ ਇਤਿਹਾਸ ਵੀ ਆਪਾਂ ਨੂੰ ਇਹੀ ਸਿਖਾਉਂਦਾ। ਜਿਹੜੀ ਮਰਜ਼ੀ ਉਦਾਹਰਨ ਆਪਾਂ ਇਤਿਹਾਸ ਦੀ ਇੱਥੇ ਲੈ ਲਈਏ, ਗੁਰੂ ਸਾਹਿਬਾਨ ਦੀ, ਆਪਣੇ ਯੋਧਿਆਂ ਦੀ, ਆਪਣੇ ਸੂਰਵੀਰ ਵੀਰਾਂ ਦੀ, ਪੰਜਾਬ ਦੀ। ਪੰਜਾਬ ਤਾਂ ਹੈ ਹੀ ਇਸ ਚੀਜ਼ ਲਈ ਮਸ਼ਹੂਰ, ਮੁਸੀਬਤਾਂ ਨਾਲ ਡਟ ਕੇ ਖੜਨ ਲਈ। ਧੰਨਵਾਦ।